ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਚੈਨਲ, ਬਹੁਤ ਬਹੁਤ ਸਵਾਗਤ ਤੁਹਾਡਾ। ਸ਼੍ਰੋਮਣੀ Akali Dal ਨੂੰ ਅੱਜ ਪੰਜਾਬ ਦੇ ਵਿੱਚ ਬਹੁਤ ਵੱਡਾ ਬਲ ਮਿਲਿਆ ਹੈ। ਪੰਜਾਬ ਦੀ ਖੇਤਰੀ ਪਾਰਟੀ ਜੋ ਸ਼੍ਰੋਮਣੀ Akali Dal ਲਗਾਤਾਰ ਜਿਸ ਨੇ ਦਸ ਸਾਲ ਰਾਜ ਕੀਤਾ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ, ਉਸ ਤੋਂ ਬਾਅਦ ਸ਼੍ਰੋਮਣੀ Akali Dal ਦੇ ਵਿੱਚ ਕੁਝ ਅਜਿਹੀਆਂ ਖਾਮੀਆਂ ਰਹਿ ਗਈਆਂ ਜਿਸ ਦੇ ਕਾਰਨ ਸਰਕਾਰ ਸ਼੍ਰੋਮਣੀ Akali Dal ਦੀ ਸੱਤਾ ਵਿੱਚੋਂ ਚਲੀ ਗਈ। ਪਰ ਸ਼੍ਰੋਮਣੀ Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਪਰ ਜੋ ਇਲਜ਼ਾਮ ਲੱਗੇ, ਉਹਨਾਂ ਇਲਜ਼ਾਮਾਂ ਨੂੰ ਦੇਖਦੇ ਹੋਏ Akali Dal ਨੇ ਜੋ ਪ੍ਰਧਾਨ ਨੇ ਆਪਣਾ ਅਸਤੀਫਾ ਦੇ ਦਿੱਤਾ। ਉਸ ਤੋਂ ਬਾਅਦ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਲਬ ਕੀਤਾ ਗਿਆ, ਜੋ ਧਾਰਮਿਕ ਸਜ਼ਾ ਲਾਈ ਗਈ। ਧਾਰਮਿਕ ਸਜ਼ਾ ਪੂਰੀ ਕਰਨ ਤੋਂ ਬਾਅਦ ਸ਼੍ਰੋਮਣੀ Akali Dal ਦੇ ਪ੍ਰਧਾਨ ਨੇ ਫਿਰ ਦੁਬਾਰਾ ਆਪਣਾ ਅਹੁਦਾ ਸੰਭਾਲਿਆ। ਜਿਸ ਦਿਨ ਤੋਂ ਉਹਨਾਂ ਨੇ ਅਹੁਦਾ ਸੰਭਾਲਿਆ, ਉਸ ਦਿਨ ਤੋਂ ਸ਼੍ਰੋਮਣੀ Akali Dal ਮਜ਼ਬੂਤੀ ਵੱਲ ਵਧ ਰਿਹਾ ਹੈ। ਸ਼੍ਰੋਮਣੀ Akali Dal ਨੂੰ ਛੱਡ ਕੇ ਗਏ ਸਾਰੇ ਲੀਡਰ ਇੱਕ ਇੱਕ ਕਰਕੇ ਵਾਪਸ ਆ ਰਹੇ ਨੇ। ਜੋ ਅੱਜ ਦੁਆਬੇ ਦੇ ਵਿੱਚ ਸ਼੍ਰੋਮਣੀ Akali Dal ਨੂੰ ਮਜ਼ਬੂਤੀ ਮਿਲੀ ਹੈ, ਜਿੱਥੇ ਇੱਕ ਪਾਸੇ ਲੁਧਿਆਣਾ ਦੀ ਜਿਮਨੀ ਚੋਣ ਸ਼੍ਰੋਮਣੀ Akali Dal ਆਪਣਾ ਵੋਟ ਬੈਂਕ ਵਧਾ ਰਿਹਾ ਹੈ, ਸ਼੍ਰੋਮਣੀ Akali Dal ਦੂਸਰੀਆਂ ਪਾਰਟੀਆਂ ਦੇ ਵਿੱਚ ਸੰਨ੍ਹ ਲਾ ਰਿਹਾ ਹੈ, ਉੱਥੇ ਅੱਜ ਦੁਆਬੇ ਦੇ ਵਿੱਚ ਸੀਨੀਅਰ ਲੀਡਰ ਜਿਹੜਾ ਕਿ ਸ਼੍ਰੋਮਣੀ Akali Dal ਵੱਲੋਂ ਤਿੰਨ ਵਾਰ ਵਿਧਾਇਕ ਰਹੇ ਔਰ ਸੰਸਦੀ ਸਕੱਤਰ ਦੇ ਅਹੁਦੇ ਤੇ ਰਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ ਮੁੱਖ ਮੰਤਰੀ ਸੀ, ਉਸ ਵਕਤ ਉਹਨਾਂ ਦੇ ਨਾਲ ਉਹਨਾਂ ਨੇ ਸੰਸਦੀ ਸਕੱਤਰ ਦੇ ਤੌਰ ਤੇ ਕੰਮ ਕੀਤਾ। ਸੋ ਸੀਨੀਅਰ ਲੀਡਰ ਜਿਹੜੇ ਕਿ ਪਿਛਲੀਆਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੇ Akali Dal ਛੱਡ ਕੇ BJP ਵਿੱਚ ਸ਼ਾਮਲ ਹੋ ਗਏ ਸੀ ਔਰ BJP ਨੇ ਉਹਨਾਂ ਨੂੰ ਜੋ ਹੁਸ਼ਿਆਰਪੁਰ ਤੋਂ ਲੋਕ ਸਭਾ ਟਿਕਟ ਦਿੱਤੀ ਸੀ, ਲੇਕਿਨ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਹੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਆਮ ਆਦਮੀ ਪਾਰਟੀ ਨੇ ਉੱਥੇ ਜਿਹੜਾ ਕਿ ਕਾਂਗਰਸ ਤੋਂ ਛੱਡ ਕੇ ਆਏ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਉਮੀਦਵਾਰ ਬਣਾਇਆ ਸੀ ਔਰ ਡਾਕਟਰ ਰਾਜਕੁਮਾਰ ਚੱਬੇਵਾਲ ਆਪਣੇ ਆਧਾਰ ਦੇ ਨਾਲ ਜਿਹੜਾ ਕਿ ਉੱਥੋਂ ਚੋਣ ਜਿੱਤ ਜਾਂਦੇ ਨੇ, ਜਦੋਂ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚੋਂ ਲਗਭਗ ਸਿਰਫ ਤਿੰਨ ਸੀਟਾਂ ਜਿੱਤਣ ਵਿੱਚ ਕਾਮਯਾਬ ਹੁੰਦੀ ਹੈ। ਸੋ ਉਦੋਂ ਹੀ ਇਹਨਾਂ ਨੇ BJP ਵੱਲੋਂ ਚੋਣ ਲੜਾਇਆ ਗਿਆ ਸੀ ਸਰਦਾਰ ਸੋਹਣ ਸਿੰਘ ਠੰਡਲ, ਸੋਹਣ ਸਿੰਘ ਠੰਡਲ ਜਿਨ੍ਹਾਂ ਨੇ BJP ਵੱਲੋਂ ਚੋਣ ਲੜੀ ਸੀ ਔਰ ਉਸ ਤੋਂ ਬਾਅਦ Akali Dal ਦੇ ਵਿੱਚ ਉਹਨਾਂ ਦਾ ਜਿਹੜਾ ਕਿ ਇੱਕ ਸਾਲ Akali Dal ਨੂੰ ਪਾਸੇ ਹੋਣ ਤੋਂ ਬਾਅਦ ਉਹਨਾਂ ਦੇ ਦਿਲ ਵਿੱਚ Akali Dal ਪ੍ਰਤੀ ਔਰ Akali Dal ਦੇ ਨਾਲ ਜੁੜੇ ਹੋਏ ਸੀ। ਸੋ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਉਹ BJP ਵਿੱਚੋਂ ਜਿਹੜੇ ਨੇ ਬਿਲਕੁਲ ਬੈਕ ਸਾਈਡ ਕੀਤੇ ਗਏ ਸੀ ਔਰ ਬੈਕ ਸਾਈਡ ਦੇ ਹੋਣ ਦੇ ਨਾਤਾ ਉਹਨਾਂ ਨੇ ਦੱਸਿਆ ਕਿ ਜਿਹੜਾ ਸਿੱਖ ਪਰਿਵਾਰ ਨੇ, ਜੋ ਸਿੱਖ ਲੀਡਰ ਨੇ, ਉਹਨਾਂ ਨੂੰ BJP ਪਸੰਦ ਨਹੀਂ ਕਰਦੀ, ਜਦੋਂ ਕਿ ਉਹਨਾਂ ਦੀ ਲੀਡਰਸ਼ਿਪ ਦੇ ਵਿੱਚ ਕੋਈ ਪੁੱਛ ਪ੍ਰਤੀਤ ਨਹੀਂ ਸੀ। ਸਿੱਖ ਲੀਡਰਾਂ ਦਾ BJP ਵਿੱਚ ਜਿਹੜੀ ਪੁੱਛ ਪ੍ਰਤੀਤ ਨਾ ਹੋਣ ਕਰਕੇ ਬਹੁਤ ਸਾਰੇ ਲੀਡਰ ਜਿਹੜੇ ਨੇ BJP ਤੋਂ ਵਾਪਸ ਆ ਸਕਦੇ ਨੇ ਆਪੋ ਆਪਣੀਆਂ ਪਾਰਟੀਆਂ ਦੇ ਵਿੱਚ, ਜੋ ਕਾਂਗਰਸ ਵਿੱਚ ਜਾਂ BJP ਨੂੰ ਛੱਡ ਕੇ Akali Dal ਵਿੱਚ ਹੁਣ ਵਾਪਸੀਆਂ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਅੱਜ ਪਹਿਲੀ ਵਾਪਸੀ ਹੋਈ ਹੈ ਸੋਹਣ ਸਿੰਘ ਠੰਡਲ ਦੇ ਰੂਪ ਵਿੱਚ Akali Dal ਵਿੱਚ, ਜੋ BJP ਨੂੰ ਬਹੁਤ ਵੱਡਾ ਝਟਕਾ ਲੱਗਿਆ, ਜਿਹੜਾ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲਈ BJP ਸੌ ਸੀਟਾਂ ਜਿੱਤਣ ਦਾ ਅਨੁਮਾਨ ਲਗਾ ਰਹੀ ਹੈ, ਜਦੋਂ ਕਿ ਲੁਧਿਆਣਾ ਦੀ ਜਿਮਨੀ ਚੋਣ ਵਿੱਚ ਵੀ BJP ਨੇ ਇੱਕ ਹਿੰਦੂ ਚਿਹਰੇ ਨੂੰ ਉਮੀਦਵਾਰ ਬਣਾਇਆ, ਜਿਸ ਨੂੰ ਲੈ ਕੇ BJP ਦੇ ਵਿੱਚ ਜਿਹੜਾ ਸਿਰਫ ਹਿੰਦੂ ਚਿਹਰੇ ਨੂੰ ਹੀ ਪ੍ਰਫੁੱਲਤ ਕੀਤਾ ਜਾਂਦਾ ਹੈ, ਆਰਐਸਐਸ ਹਿੰਦੂ ਚਿਹਰੇ ਤੇ ਹੀ ਟੇਕ ਰੱਖਦੀ ਹੈ, ਜੋ ਅੱਜ BJP ਦੀ ਸਾਰੀ ਕਮਾਨ ਆਰਐਸਐਸ ਦੇ ਹੱਥਾਂ ਵਿੱਚ ਹੈ। ਜੋ ਪੰਜਾਬ ਦੇ ਵਿੱਚ ਜਿਹੜੇ ਸਿੱਖ ਲੀਡਰ ਨੇ, ਉਹਨਾਂ ਨੂੰ ਜਿਹੜਾ ਕਿ ਉਹਨਾਂ ਦੀ ਪੁੱਛ ਪ੍ਰਤੀਤ ਨਹੀਂ ਹੈ BJP ਵਿੱਚ, ਜਿਸ ਕਾਰਨ ਬਹੁਤ ਸਾਰੇ ਲੀਡਰ ਜਿਹੜੇ ਦੂਸਰੀਆਂ ਪਾਰਟੀਆਂ ਤੋਂ BJP ਸ਼ਾਮਲ ਹੋਏ ਸੀ, ਉਹਨਾਂ ਦੀ ਵਾਪਸੀ ਹੋ ਰਹੀਆਂ ਨੇ। ਜਿਵੇਂ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ, ਜਿਹੜਾ ਕਿ ਕਾਂਗਰਸ ਤੋਂ ਛੱਡ ਕੇ BJP ਸ਼ਾਮਲ ਹੋਏ ਸੀ, ਉਹਨਾਂ ਦੀ ਵੀ ਬਹੁਤ ਸਮਾਂ ਜਿਹੜਾ ਕਿ ਪਹਿਲਾਂ ਚਰਚਾਵਾਂ ਚੱਲ ਰਹੀਆਂ ਨੇ ਕਿ ਵਾਪਸੀ ਹੋ ਸਕਦੀ ਹੈ ਕਾਂਗਰਸ ਵਿੱਚ। ਇਸ ਨੂੰ ਲੈ ਕੇ ਜੋ ਬਾਕੀ ਲੀਡਰ ਨੇ ਜਿਹੜੇ ਕਾਂਗਰਸ ਨੂੰ ਛੱਡ ਕੇ ਗਏ ਸੀਗੇ BJP 'ਚ, ਉਹ ਇੱਕ ਇੱਕ ਕਰਕੇ ਵਾਪਸੀ ਕਰ ਸਕਦੇ ਨੇ, ਜਿਵੇਂ ਅੱਜ ਸੋਹਣ ਸਿੰਘ ਠੰਡਲ ਨੇ ਵਾਪਸੀ ਕੀਤੀ ਹੈ, ਜੋ Akali Dal ਨੂੰ ਬਹੁਤ ਵੱਡਾ ਬਲ ਮਿਲਿਆ। ਸੁਖਬੀਰ ਸਿੰਘ ਬਾਦਲ ਖੁਦ ਹੁਸ਼ਿਆਰਪੁਰ ਪਹੁੰਚੇ ਹੋਏ ਸੀ ਚੱਬੇਵਾਲ, ਜਿੱਥੇ ਕਿ ਸੋਹਣ ਸਿੰਘ ਠੰਡਲ ਨੂੰ ਉਹਨਾਂ ਨੇ ਅੱਜ ਵਾਪਸੀ ਕਰਵਾਈ ਹੈ। ਸੋਹਣ ਸਿੰਘ ਠੰਡਲ ਜਿਹੜੇ ਕਿ ਲੋਕ ਸਭਾ ਚੋਣ ਲੜ ਚੁੱਕੇ ਸੀ BJP ਵੱਲੋਂ ਔਰ ਉਹਨਾਂ ਨੇ ਵਧੀਆ ਵੋਟ ਬੈਂਕ ਲਿੱਤਾ ਸੀਗਾ, ਲੇਕਿਨ ਉਸ ਤੋਂ ਬਾਅਦ ਉਹਨਾਂ ਦੀ BJP ਵਿੱਚ ਉਨੀ ਪੁੱਛ ਪ੍ਰਤੀਤ ਨਹੀਂ ਸੀ, ਜਦੋਂ ਕਿ Akali Dal ਵਿੱਚ ਉਹ ਬਹੁਤ ਵੱਡਾ ਚਿਹਰਾ ਰਹੇ ਨੇ ਦੁਆਬੇ ਦੇ, ਔਰ ਅੱਜ ਦੁਆਬੇ ਦੇ ਵਿੱਚ ਉਹਨਾਂ ਨੂੰ ਬਹੁਤ ਵੱਡਾ ਬਲ ਮਿਲਿਆ Akali Dal ਨੂੰ। Akali Dal ਨੇ ਇੱਕ ਵਾਰ ਫਿਰ ਦੋ ਹਜ਼ਾਰ ਸਤਾਈ ਵਿੱਚ ਆਪਣੀ ਸਰਕਾਰ ਬਣਾਉਣ ਲਈ ਅੱਜ ਦਾ ਸ਼ੁਰੂਆਤ ਕਰ ਦਿੱਤੀ ਹੈ। ਲੁਧਿਆਣਾ ਦੀ ਜਿਮਨੀ ਚੋਣ ਵਿੱਚ ਵੀ Akali Dal ਜਿਹੜਾ ਕਿ ਆਪਣੀ ਮਜ਼ਬੂਤੀ ਨਾਲ ਚੋਣ ਲੜ ਰਿਹਾ ਹੈ, ਉੱਥੇ ਅੱਜ Akali Dal ਨੇ BJP ਵਿੱਚ ਵੱਡੀ ਸੰਨ ਲਾ ਕੇ BJP ਤੋਂ ਅੱਜ ਆਪਣੇ ਲੀਡਰ ਦੀ ਵਾਪਸੀ ਕਰਵਾਈ ਹੈ।